ਜਿਹੜਾ ਸਭ ਤੋਂ ਵਧੀਆ ਇਸ ਵੇਲੇ ਪ੍ਰਚਲਿਤ ਸਾਡੇ ਕਥਾਵਾਚਕਾਂ ਵਾਸਤੇ ਇੱਕ ਐਪ ਆ ਈਸ਼ਰ ਮਾਈਕਰੋ ਮੀਡੀਆ, ਉਹ ਸਾਨੂੰ ਸਾਰੇ ਕਥਾ ਕਰਨ ਵਾਲਿਆਂ ਨੂੰ ਬੜੀ ਲੋੜੀਂਦੀ ਹੈ, ਚਾਹੇ ਉਹ ਮਿਸ਼ਨਰੀ ਕਾਲਜਾਂ 'ਚ ਪੜ੍ਹੇ ਆ, ਚਾਹੇ ਟਕਸਾਲ ਦੇ ਵਿਦਿਆਰਥੀ ਆ, ਚਾਹੇ ਕਿਸੇ ਹੋਰ ਅਦਾਰੇ ਵਿੱਚੋਂ ਕਥਾ ਕਰਨੀ ਜਿਨ੍ਹਾਂ ਨੇ ਸਿੱਖੀ ਆ, ਉਸ ਐਪ ਤੋਂ ਬਿਨਾਂ ਅਰਥ ਜਿਹੜੇ ਆ ਲੱਭਣੇ ਬੜੇ ਮੁਸ਼ਕਲ ਹੋ ਜਾਂਦੇ ਆ। ਔਰ ਇੰਨਾ ਸੌਖਾ, ਉਹ 'ਚ ਕੋਈ ਵੀ ਪੰਕਤੀ ਉਹਦੇ ਚਾਰ ਅੱਖਰ ਭਰੋ, ਸਾਰਾ ਸ਼ਬਦ ਜਾਂ ਉਸ ਸ਼ਬਦ ਨਾਲ ਰਿਲੇਟਡ ਸਾਰੇ ਹੀ ਸ਼ਬਦ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਨੇ ਉਹ ਸਾਰੇ ਸਾਹਮਣੇ ਆ ਜਾਂਦੇ ਆ, ਭਾਈ ਗੁਰਦਾਸ ਜੀ ਦੇ ਸਾਹਮਣੇ ਆ ਜਾਂਦੇ ਆ। ਔਰ ਇਹ ਐਪ ਪਤਾ ਕਿਹਨਾਂ ਨੇ ਬਣਾਈ? ਸੰਤ ਬਾਬਾ ਬਲਜਿੰਦਰ ਸਿੰਘ ਰਾੜਾ ਸਾਹਿਬ ਵਾਲਿਆਂ ਨੇ, ਜਿਹੜੇ ਕੱਲ ਸੱਚਖੰਡ ਗਏ। ਇੰਗਲੈਂਡ ਦੇ ਜੰਮਪਲ ਸੀ, ਬੜੇ ਪੜ੍ਹੇ ਲਿਖੇ, ਸਮਾਜਿਕ ਜਾਣਕਾਰੀ ਨੌਲੇਜ ਵੀ ਬੜੀ ਜ਼ਿਆਦਾ ਸੀ। ਇਹੋ ਜੀ ਐਪ ਇੱਕ ਉਹ ਨਾ ਮੁੱਕਣ ਵਾਲਾ ਖਜ਼ਾਨਾ ਖਾਸ ਕਰਕੇ ਪ੍ਰਚਾਰਕਾਂ ਨੂੰ ਦੇ ਗਏ, ਤੇ ਸਾਰੇ ਮੈਨੂੰ ਲੱਗਦਾ ਪ੍ਰਚਾਰਕ ਉਹਨਾਂ ਦੇ ਇਸ ਗੱਲੋਂ ਹਮੇਸ਼ਾ ਧੰਨਵਾਦੀ, ਸ਼ੁਕਰਗੁਜ਼ਾਰ ਤੇ ਰਿਣੀ ਰਹਿਣਗੇ। ਤੇ ਇਹ ਯਾਦ ਉਹਨਾਂ ਦੀ ਉਹਨਾਂ ਨੂੰ ਅਮਰ ਕਰ ਗਈ, ਤੇ ਵੈਸੇ ਵੀ ਅਮਰ ਨੇ, ਤੇ ਆਹ ਜਿਹੜਾ ਇੱਕ ਪਰਉਪਕਾਰ ਕਰਕੇ ਗਏ ਆ, ਇਹਨੇ ਤਾਂ ਸਦਾ ਹੀ ਉਹਨਾਂ ਨੂੰ ਜੀਵਤ ਰੱਖਣਾ ਹੈ।